ਟਾਈਮ ਵੇਖ ਲਿਆ ਬਈ, ਅੱਧੇ ਘੰਟੇ ਨਿਬੇੜਨੀ ਆ, ਨਿਬੇੜਾਂਗੇ ਨਾ। ਚਲੋ ਬਾਈ, ਦੋ ਟਰਾਲੀਆਂ 1 ਘੰਟੇ 15 ਮਿੰਟਾਂ 'ਚ ਆਹ ਭਰੀਆਂ, 2:15 ਹਟ ਗਏ, 1 ਵਜੇ ਲੱਗੇ ਸੀ। ਬਸ ਲੈ ਲੈ ਉਹ ਬਸ। ਪਹਿਲਾਂ ਤਾਂ ਚਾਹ ਦੇ ਦਰਸ਼ਨ ਕਰਾਈਏ ਤੁਹਾਨੂੰ। ਇਹ ਯਾਰ ਇਹਦੀ ਨਾ ਸਮੈਲ ਜੀ ਨਾ ਆ ਜੇ ਬਰਾੜ।
ਉਹ ਭਮੱਕੜ ਉੱਠ ਖੜੇ।
ਅੱਛਾ ਅੱਛਾ। ਲਓ ਜੀ, ਪਿੰਡ ਦੇ ਗੱਭਰੂ ਨੌਜਵਾਨਾਂ ਵੱਲੋਂ ਆਰ ਕਰਿਆ ਇਹਨਾਂ ਮੁੰਡਿਆਂ ਨੇ ਸਾਰਾ। ਤੇ ਮਿੱਟੀ ਦਾ ਲੈ ਕੇ ਚੱਲੇ ਆਂ ਗੇੜਾ, ਰਾਸ਼ਨ ਇਦੂੰ ਬਾਅਦ ਲੈ ਕੇ ਜਾਵਾਂਗੇ, ਰਾਸ਼ਨ ਵੀ ਲੈ ਕੇ ਜਾਵਾਂਗੇ, ਪਰ ਹਜੇ ਲੋੜ ਨਹੀਂ ਹੈਗੀ। ਤੇ ਨਿਰਭੈ ਸਿੰਘ ਲੋਡਰ ਨਾਲ ਭਰ ਰਹੇ ਆ। ਤੇ ਹੁਣ ਇਹ ਮੰਡੀ ਦੇ ਵਿੱਚ ਲਾਹ ਕੇ ਉੱਥੋਂ ਗੱਟਿਆਂ ਨਾਲ ਭਰਾਂਗੇ। ਆਵੇ ਗੱਟੇ। ਬਾਕੀ ਬਈ ਸ਼ਹਿਰੋਂ ਲੈਣ ਜਾਣਾ ਪੈਣਾ ਹਜੇ ਆਪਾਂ ਨੂੰ ਗੱਟੇ।
ਲੈ ਆਵਾਂਗੇ, ਕੋਈ ਨਹੀਂ।
ਹਾਂ, ਰੁਪਈਏ ਦੇ ਹਿਸਾਬ ਨਾਲ। ਚਲੋ ਚਲੋ ਫਿਰ ਚਾਹ ਚੂ ਪੀ ਕੇ ਟੱਕਰ ਗਏ।
ਆ ਫੜ ਯਾਰ।
ਗੱਟੇ ਤਾਂ ਬਹੁਤ ਇਕੱਠੇ ਹੋ ਗਏ ਪਿੰਡ 'ਚ ਖਾਲੀ। ਪਿੰਡ ਤਾਂ ਆਪਣੇ ਵੀ ਤਕਰੀਬਨ ਨਸ਼ਟ ਹੋਇਆ ਹੀ ਪਿਆ ਕੰਮ ਬਹੁਤ। ਸਾਡਾ ਪਿੰਡ ਤਾਂ ਆਪ ਡੁੱਬਿਆ ਫਿਰਦਾ। ਆਏ ਓਏ, ਤੁਸੀਂ ਤੇ ਯਾਰ ਹੌਸਲਾ ਹੀ ਬਹੁਤ ਵਧਾਤਾ ਸਾਡੇ ਤੋਂ ਪਹਿਲਾਂ ਸ਼ੁਰੂਆਤ ਕਰਕੇ, ਹੈਂ।
ਤੇ ਟਰਾਲੀ ਖਾ ਵੀ ਗਏ ਓਏ।
ਟਰਾਲੀ ਦੋ ਖਾ ਗਏ ਕਿ ਇੱਕ?
ਮੱਛੀ ਤੂੰ ਤਾਂ ਬੈਠਾ ਹੀ ਆ, ਮੈਂ ਉਹਨਾਂ ਹੀ ਤੇਰੇ।
ਉਹ ਨਹੀਂ ਭਰਾਵਾ ਯਾਰ, ਕੋਈ ਜਾਣਾ ਪੈਂਦਾ, ਸਾਡਾ ਕਿਹੜਾ ਜੀ ਕਰਦਾ।
ਆ ਗਈ ਕਿਹੜੇ ਵੱਡੇ ਮਹਾਂਪੁਰਸ਼ ਦੀ ਆ?
ਇਹ ਬਾਈ ਇਹ ਗੋਹੇ ਵਾਲੀ ਲਿਆਂਦੀ ਨਾਲ ਸਪੈਸ਼ਲ। ਮੈਂ ਕਿਹਾ ਕਈ ਵਾਰੀ ਬਾਈ ਜੰਡ ਵਾਲੇ ਵਾਲੀਆਂ ਦੋ ਰੱਖੀਆਂ ਪਹਿਲਾਂ ਮੈਂ, ਫੇਰ ਇਹ ਰੱਖੀ ਖਾਰੇ ਵਾਲੀ।
ਪ੍ਰਮੋਸ਼ਨ ਕਰੋ ਇਹਦੀ। ਹਾਂ ਹਾਂ, ਤੈਨੂੰ ਕਦਾ ਦੱਸ ਨਹੀਂ ਮੈਂ।
ਨਹੀਂ ਠੀਕ ਹੈ ਯਾਰ, ਹਿਸਾਬ ਦੇ ਹੀ ਭਰੋ ਜੇ ਵੀ ਚੱਕਣੇ ਵੀ ਆਪਾਂ ਹੀ ਐ।
ਘੰਮੇ ਬਾਈ, ਆ ਜਿੰਨੀ ਕੁ ਰਹਿ ਗਈ ਥੋੜੀ।
ਪਾਣੀ ਬਾਈ ਕਹਿ ਤਾ, ਇੱਕ ਮਿੰਟ। ਓ ਬਾਈ ਯਾਰ, ਪਹਿਲੀ ਵਾਰੀ ਮੁੜਕਾ ਤੇਰੇ ਮੈਂ ਵੇਖਿਆ ਅੱਖਾਂ ਤੇ ਮੁੰਡਿਆ।
ਲੈ ਕੇ ਪਾਸੇ ਬਹਿ ਜਾ ਤੂੰ।
ਠੀਕ ਹੈ ਫੇਰ ਵੀ ਯਾਰ।
ਚੱਕ ਵੀ ਲਾਂਗੇ ਯਾਰ, ਏਕਤਾ 'ਚ ਬਲ ਹੈ, ਕੀ ਕਹਿੰਦੇ ਹੁੰਦੇ ਆ। ਲੈ ਹੁਣ ਮੈਂ ਵੀ ਫੋਨ ਛੱਡਾਂ ਕਿ ਇਦੋਂ ਪਹਿਲਾਂ ਤੁਸੀਂ ਮੇਰਾ ਹਿਆ ਲਾਓ। ਲਓ ਜੀ, ਟਿਊਸ਼ਨ ਛੱਡਤੀ, ਵੈਰੀ ਗੁੱਡ ਯਾਰ। ਸੇਵਾ ਤਾਂ ਫਿਰ ਆਈ ਆ, ਜੇ ਪੈਸੇ ਇਕੱਠੇ ਕਰਕੇ ਆਪਾਂ ਵੀ ਲੰਘ ਸਕਦੇ ਜੀ।
ਜਿੰਮ ਵਾਲਾ ਜ਼ੋਰ ਤਾਂ ਸਾਰਾ ਇੱਥੇ ਲੱਗੀ ਨੇ ਉੱਥੇ।
ਹਾਂ ਬਾਈ, ਹੋਕਾ ਆਈ ਜਾਂਦਾ। ਠੀਕ ਹੈ ਯਾਰ, ਉਪਰਾਲਾ ਕਰਤਾ ਨੌਜਵਾਨ ਵੀਰਾਂ ਨੇ। ਆਪਦੀ ਸ਼ਕਲ ਵੀ ਵਿਖਾ ਦਈਏ, ਭੈੜੀ ਸ਼ਕਲ ਵਿਖਾ ਦਈਏ। ਸੋਹਣਾ ਮੁੰਡਾ ਵੇਖ ਲਓ।
ਕਿਉਂ ਯਾਰ?
ਹੋਕਾ ਸੁਣ ਗਏ। ਦੋ ਟਰਾਲੀਆਂ 1 ਘੰਟੇ 15 ਮਿੰਟਾਂ 'ਚ ਆਹ ਭਰੀਆਂ, 2:15 ਹਟ ਗਏ, 1 ਵਜੇ ਲੱਗੇ ਸੀ। ਆਹ 11 ਫੁੱਟੀਆਂ। ਤੇ ਹੁਣ ਚਾਹ ਚੂ ਪੀਨੇ ਆ। ਹੱਥ ਧਵਾਓ ਬਈ ਸਾਡੇ ਵੀ। ਅੱਜ ਲੈ ਜੀ ਆਪੇ, ਕਰ ਲਾ ਕਰ ਲਾ। ਹਵਾ ਹੀ ਨਹੀਂ। ਬਸ ਬੈਕ ਕਰ ਓਏ, ਆ ਗੱਟੇ ਪਰੇ ਨੂੰ ਚੱਕ ਯਾਰ ਬਾਈ ਯਾਰ, ਮੈਂ ਵੀਡੀਓ ਤੇ ਲੱਗਿਆ ਪਿਆ ਨਾ।
ਫੇਰ ਹੀ ਉੱਥੋਂ ਤੱਕ ਲਾਊਗਾ।
ਆ ਖੋਲੋ ਡਾਲਾ ਖੋਲੋ ਮੁੰਡਿਓ, ਵੈਰੀ ਗੁੱਡ।
ਡਾਲਾ ਖਲਾਈ ਪੂਰੇ ਨੇ।
ਤੀਜੀ ਟਰਾਲੀ, ਦੋ ਟਰਾਲੀਆਂ ਪਹਿਲੀ ਝੁੱਟੀ 'ਚ ਭਰੀਆਂ, ਦੋ ਹੁਣ ਲਾਵਾਂਗੇ। ਡਾਲਾ ਡਾਲਾ ਨਾ ਲਗਾਈਏ। ਨਹੀਂ ਨਹੀਂ, ਇਹ ਕੋਈ ਚੱਕਰ ਨਹੀਂ ਯਾਰ। ਉਹ ਭਰਾਵਾ ਪੰਪ ਪੁੰਪ ਪਾੜੇਗਾ ਇਹਦਾ। ਉਹ ਮੂਰਾ ਸਲਪ ਕਰਾਓ ਇਹਦੀ ਓਏ, ਚਕਾਓ, ਜ਼ੋਰ ਲਾਓ ਸਾਰੇ ਜਣੇ। ਉਹ ਲਾਓ ਜ਼ੋਰ ਮੜਾ, ਚੱਕੀ ਜਾਊਗੀ। ਇਧਰ ਮੂਰੇ ਆਓ ਮੂਰੇ। ਚਲੋ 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 ਓਏ, ਚਲੋ ਚਲੋ, ਲਾ ਲਾ ਹੱਥ। ਕਰੋ ਤਾਂ ਸਹੀ। ਉਹ ਯਾਰ ਕਰੋ ਆਸਰਾ ਬਾਈ ਯਾਰ, ਉਹ ਕਰੋ ਆਸਰਾ, ਕਰੋ ਆਸਰਾ। ਸਾਡੇ ਏਰੀਏ ਦੇ ਸੰਦ ਵਾਲੇ ਟੌਪ ਦੇ ਹੁੰਦੇ ਨਾ। ਉਹ ਚਲੋ ਚਲੋ ਇਕੱਠੇ। ਏ ਲਾ ਗਿੱਲੇ ਸੀ ਨਾ, ਵਜਨ ਵਾਲਾ ਸੀ ਨਾ, ਉਹ ਵੀ ਚਕਾ ਦਾਂਗੇ। ਉਹ ਤੇਰਾ ਭਲਾ ਜੇ, ਉਹ ਥੱਲੇ ਨਾ ਸਿੱਟੀ ਜਾ ਓਏ। ਸ਼ਾਬਾਸ਼ ਸ਼ਾਬਾਸ਼, ਚਲੋ ਜੋਟਾ ਜੋਟਾ ਹੋ ਜਾਓ ਬਾਈ ਓਏ, ਘੇਰੇ ਨਾ ਹੋ ਜਾਓ, ਟਰਾਲੀ ਗਾਂਹ ਕਰ ਦੇਣਾ।
ਆ ਟਾਈਮ ਵੇਖ ਕੇ ਚੱਲੋ।
ਟਾਈਮ ਵੇਖ ਲਿਆ ਬਈ, ਅੱਧੇ ਘੰਟੇ ਨਿਬੇੜਨੀ ਆ, ਨਿਬੇੜਾਂਗੇ ਨਾ। ਚਲੋ ਬਾਈ, 13 ਮਿੰਟ ਹੋਏ ਆ ਜੀ।
ਆਇਆ ਕਰੋ ਇਹਨੂੰ ਭਰ ਭਰ ਕੇ ਗੱਟਿਆਂ ਦੇ ਪਾਓ।
21 ਫੁੱਟੀ ਦਾ ਆਪਣੀ ਦਾ ਡਾਲਾ ਸਾਈਡ ਤੇ ਲਾਇਆ ਕਰ।
ਬੱਤੀਆਂ ਮਿੰਟਾਂ 'ਚ ਭਰੀ ਆ, ਬਸ ਇੰਨੀ ਕੁ ਰਹਿ ਗਈ ਸੀ ਥੱਲੇ ਗੱਟਿਆਂ 'ਚ। ਹੋਊ 100 ਗੱਟਾ।
ਹਾਂ ਹਾਂ ਹਾਂ, ਜ਼ਿਆਦਾ ਹੀ ਹੋ ਜਾਣਗੇ।
ਹਾਂ, ਵਿੱਚ ਆਏ ਤਾਂ ਦਾਮ ਲਈ ਗਏ ਬਾਈ ਹੋਰੀ ਆ, ਸਹਿਜ ਬਰਾੜ ਹੋਰੀ ਸਾਡੇ, ਇਹ ਥੋੜੇ ਘਰਕ ਜਾਂਦਾ ਮੁੰਡਾ ਲਵਾ ਤਾਂ ਕਰਕੇ। ਕਿੰਨੇ 17 ਜਣੇ ਆਪਾਂ ਭਰਨ ਵਾਲੇ?
17 18
16 ਕੇ ਜਾਣੇ, 16 17।
ਵਿੱਚ ਕੋ ਅੱਧੇ ਅੱਧੇ ਕਰਕੇ 17.5 ਹੋਣੇ ਆ। ਚੱਲ 15 ਕਾ ਵਿੱਚੋਂ ਆਏ ਤਾਂ ਹਟ ਜਾਂਦੇ, ਛੁੱਟੀ ਤੇ ਜਾ ਵੜਦੇ ਹੱਦ 'ਚ।
17.5।
ਬਾਕੀ ਸਾਰਿਆਂ ਨਾਲੋਂ ਵੱਧ ਗੱਟੇ ਭਰੇ ਆ ਸਿੰਮੇ ਨੇ।
ਹਾਂ, ਅੰਕਲ ਜੀ ਨੇ ਮੋਟੇ।
ਹਾਂ, ਮੋਟੇ ਜਿਹੇ ਨੇ।
ਕਹਿੰਦਾ ਮੁੰਡੇ ਨੇ ਪਹਿਲਾਂ ਦੋ ਟਰਾਲੀਆਂ ਭਰਤੀਆਂ ਜੀ ਤੇ ਦੋ ਇੱਧਰ ਭਰੀ ਜਾਂਦੇ, ਇੱਕ ਆਹ। ਬਹੁਤ ਤਗੜਾ ਮੁੰਡਾ, ਚਲੋ ਚਲੋ।
ਓ ਬਾਈ ਹੈਲੋ, ਕਿਹੜੀ ਡਰਾਈਵਰ ਵਾਲੇ ਆ ਆਪਾਂ? ਮੁੰਡਾ ਦਿੱਲੀ ਗਿਆ ਸੀ ਗੇੜੇ ਤੇ ਬਾਈ, ਠੰਡਾ ਲੈ ਕੇ ਆਇਆ।
ਲਮਕੇ ਚੱਕੀ ਫਿਰਦਾ।
ਬਹੁਤ ਧੰਨਵਾਦ ਜਿਹੜੇ ਵੀਰ ਠੰਡਾ ਠੰਡਾ ਲੈ ਕੇ ਆਏ ਆ, ਤੜਕੇ ਦੇ ਲਾਰਾ ਲਾ ਕੇ ਆਏ ਨਹੀਂ। ਲਓ ਜੀ ਲਓ ਮੁੰਡਿਓ, ਸਹੀ ਹੈ ਸਹੀ ਹੈ। ਹਾਂ, ਹੁਣ ਅਸੀਂ ਪਿੰਡ 'ਚ ਹੋਕਾ ਦਵਾਈ ਤੇ ਬੰਦਾ ਇੱਕ ਵੀ ਨਹੀਂ ਤੇ, ਪਰ ਫੇਰ ਵੀ ਚਲੋ ਸਾਰੇ ਨੌਜਵਾਨ ਇਕੱਠੇ ਹੋ ਗਏ 17 18 ਜਣੇ, ਚਾਰ ਟਰਾਲੀਆਂ ਭਰਤੀਆਂ। ਇਸ ਤੋਂ ਬਾਅਦ ਭੁੱਟੀ ਵਾਲੇ ਚੱਲੇ ਲੈਣ ਰੇਤਾ। ਆਹ ਗਿੱਲੀ ਆ, ਉਹਨਾਂ ਨੂੰ ਹੈ ਨਹੀਂ ਭਰਾਵਾ ਕੋਈ। ਆਹ ਗਿੱਲੀ ਮਿੱਟੀ ਆ ਜਮਾਂ, ਆਹ ਵੇਖ ਲੈ ਜਮਾਂ ਗਿੱਲੀ ਮਿੱਟੀ ਆ। ਜ਼ੋਰ ਬਹੁਤ ਲਵਾਉਂਦੀ ਮੁੰਡਿਆਂ ਦਾ, ਚੋਬਰਾਂ ਦਾ। ਲੈ ਵੀ ਮਿੱਤਰ ਪਿਆਰੇ, ਬਾਕੀ ਮਿੱਟੀ ਭਰਨੀ ਭੁੱਟੀ ਵਾਲਿਓ ਰੇਤਾ। ਹਨੇਰਾ ਹੀ ਹੋ ਗਿਆ ਉੱਥੇ ਗੱਟੇ ਭਰਦਿਆਂ ਨੂੰ। ਤਾਂ ਪਿੰਡ ਆਪਣਾ ਹੀ ਆ, ਮੈਂ ਤਾਂ ਕਿਤੇ ਉੱਥੋਂ ਦੇ ਖੜੇ ਆ ਬੰਦੇ। ਠੀਕ ਆ ਯਾਰ, ਜਾ ਕੰਜਰੋ।
ਇਹਨੂੰ ਪਰੇ ਕਰ ਕਵਾਰ ਦੇ ਨੂੰ ਆਉਣ ਦੇ।
ਉਹ ਕਿਹੜਾ ਗਾ ਭੈਣ ਧੜੀਆਂ ਪੱਟੀ ਆਉਂਦਾ, ਉਹਦਾ ਵੀ ਉਹੀ ਹਾਲ ਆ ਵਿਚਾਰੇ ਦਾ। ਫੋੜ ਤਾਂ ਇਸੇ ਰੇਤੇ ਦਾ ਜਮੇ ਨਹੀਂ ਕਾਮਯਾਬ ਵਿਚਾਰਾ। ਓ ਪਿੱਛੋਂ ਲਿਆ ਓਏ।
ਉਹ ਬਰਾੜ ਦੇ ਸਪੈਂਡਲ ਤੋੜਦੇ ਆ।
ਉਹ ਚੌੜ ਨਾ ਕਰੋ, ਟਰੈਕਟਰ ਪਾਓ ਦੋ ਦੋ ਯਾਰ, ਨਵੇੜੋ ਕੰਮ, ਹਨੇਰਾ ਹੋਈ ਜਾਂਦਾ।
ਓ ਯਾਰ ਮੈਂ ਗੁਰਵਿੰਦਰਾ ਪਹਿਲਾਂ ਜੀ ਟਰਾਲੀ ਭਰਾ ਕੇ ਤੋਰੋ, 4x4 ਦਾ ਪਹਿਲਾਂ ਟਰੈਕਟਰ ਲਿਆਉਣਾ ਬਣੇ ਕੱਢ ਕੇ।
ਇਹਦੀ ਭਰਾ ਦਿਓ।
ਹਾਂ ਤੇ ਇਹਨੂੰ ਭਰਾਓ, ਇਹ ਤਾਂ ਤੋਰੋ। ਬਾਈ ਗੁਰਵਿੰਦਰ, ਉਹਦਾ ਸਲਿੱਪ ਨਾ ਕਰੋ, ਪੰਗੇ ਨਾ ਲਓ।
ਔਰ ਬਾਈ ਇੰਨਿਆਂ ਚ ਹੁਣ ਆਪਾਂ ਕਿਹਨੂੰ ਕੀ ਆਖ ਗਏ। ਇਹ ਰੇਤਾ। ਉਹ ਟਰੈਕਟਰ ਲਿਆਓ ਯਾਰ, ਉਹ ਟਰੈਕਟਰ ਦਾ ਪਾਉਣਾ ਹੀ ਪੈਣਾ ਯਾਰ। ਓਏ ਆ ਪਾ ਯਾਰ ਬਾਈ ਯਾਰ, ਉਹ ਪਾਉਣਾ ਹੀ ਪੈਣਾ ਚਾਚਾ। ਸੁਣਦੇ ਨਹੀਂ ਜਵਾਕ ਯਾਰ। ਓਏ ਐਡੇ ਹੈੱਡ ਬਦਲਿਆ ਏ।
ਤਾਂ ਕਿਵੇਂ ਚੜ੍ਹ ਜੂ ਯਾਰ, ਤੁਰਦਾ ਤਾਂ ਤੂੰ ਨਹੀਂ। ਬਾਹਲੀ ਜਦਾਈ ਕਰਦੇ ਆ, ਬੱਚੇ ਆ ਯਾਰ ਇਹ। ਖਿੱਚ ਤੂੰ ਤਾਂ। ਓਏ ਓਏ ਓ ਲੈਫਟ ਲਾ ਕੇ ਲਿਆ। ਵੇ ਜਦਾਈ ਕਿੱਡੀ ਭੈੜੀ ਆ। ਓਏ ਲੈਫਟ ਲਾ ਘੁੱਗੂਗਾ, ਲੈਫਟ ਲਾ, ਲੈਫਟ ਲੈਫਟ। ਉਹ ਤਰੋ ਟੱਕਰਿਆ ਪਿਆ ਯਾਰ, ਐ ਚੌੜ ਪੈ ਜਾਂਦੀ ਜਾਂਦਾ। ਓ ਲੈਫਟ ਲਾ ਕੇ ਲਿਆ, ਹੁਣ ਤਾਂ ਜਾਊਗਾ, ਰਹਿਣ ਦੇ। ਉਹ ਗੇਰ ਹੀ ਭੈਣ ਦਬ ਜਾਂਦਾ ਟਰੈਕਟਰ। ਉਹਨੂੰ ਉਤਾਰ ਓਏ। ਉਹ ਲੈਫਟ ਤਾਂ ਲਾ ਮਾੜੀ, ਲੈਫਟ ਲਾ ਫਿਰ ਮਾੜੀ ਜੀ, ਫਿਰ ਰਹਿਣ ਦੇ ਯਾਰ।
ਭਾਈ ਜਿੰਨਾ ਮਰਜ਼ੀ ਜ਼ੋਰ ਲਾ ਲਾ, ਜਿੰਨਾ ਮਰਜ਼ੀ ਜ਼ੋਰ ਲਾ ਲਾ।
ਉਹ ਰਹਿਣ ਦੇ ਓਏ, ਉਹ ਦੋ ਪਾਵਾਂਗੇ ਯਾਰ। ਕੋਈ ਨੀ। ਉਹ ਬਹਿ ਜਾ ਆਰਾਮ ਨਾਲ, ਲੰਮਾ ਚੱਲੂਗਾ ਕੰਮ। ਉਹ ਬਹਿ ਕੇ ਵੇਖੋ, ਕਰ ਲੈਂਦੇ ਰਾਂਝਾ। ਆਈ ਬੈਠੇ ਆ, ਤੂੰ ਲੱਗਿਆ ਰਹਿ ਭਰਾਵਾ। ਐਂ ਵੀ ਗਰਾਰੀ ਅੜ ਜਾਂਦੀ ਯਾਰ ਬੰਦੇ ਦੀ। ਆਹ ਨਜਾਇਜ਼ ਹੀ ਲੱਗਿਆ ਪਿਆ ਯਾਰ।
ਉਹ ਕਿਉਂ ਮੱਥਾ ਮਾਰੀ ਜਾਂਦਾ ਯਾਰ।
ਓ ਰਹਿਣ ਦੇ ਓਏ।
ਲਾਲਾ ਇੱਥੋਂ ਟਰੈਕਟਰ ਕੱਢ ਕੇ 4x4 ਮੈਂ ਬੈਠਾ ਇੱਥੇ।
ਲਾ ਲੱਖ ਲੱਖ ਦੀ। ਹੋਰ ਕਿਵੇਂ ਨਿਕਲੂਗਾ ਤੂੰ ਦੱਸ ਦੇ।
ਆ ਭਾਈ ਯਾਰ ਮੈਨੂੰ ਪਤਾ ਮੈਂ
ਓਏ ਇਹਦਾ ਟੋਜਨ।
ਕਰਨੀ ਪਊਗੀ ਫੇਰ ਕੱਢਣਾ ਪਊਗਾ।
ਤੂੰ ਟਰੈਕਟਰ ਲਿਆ ਆਪਦਾ ਯਾਰ।
ਨਹੀਂ ਨਹੀਂ ਯਾਰ, ਦੋ ਪਾਓ ਯਾਰ, ਐ ਖਾਲੀ ਕਰਕੇ ਕਿਹੜਾ ਆ।
ਟਰਾਲੀ ਕੱਢ ਕੇ ਕਰਾ ਕੱਢ।
ਹੋਰ ਐ ਨਹੀਂ ਖਾਲੀ ਕਰਨਾ, ਦੋ ਦੋ ਪਾਓ ਯਾਰ ਸਿੱਧੇ ਬੰਦਿਆਂ ਨੂੰ।
ਉਹ 4x4 ਲਿਆ ਜਾ।
4x4 ਕੱਲਾ ਨਹੀਂ ਕੱਢਦਾ, ਮੂਰੇ ਪਾਏ ਤੋਂ ਵੀ ਨਹੀਂ ਕੱਢਦਾ, ਇੱਕ ਦੋ ਪਾਓ ਯਾਰ। ਟਰੈਕਟਰ ਹੀ ਨਹੀਂ ਆਇਆ ਹਜੇ ਆਪਣਾ। ਓਏ ਇਹਨੂੰ ਕੱਢ ਯਾਰ, ਚੌੜ ਨਾ ਕਰੋ।
ਕਿੱਥੇ ਉਹਨੂੰ ਲਿਆ?
ਉਹ ਆਉਂਦਾ ਮਾੜੇ ਲੈਫਟ ਦਾ ਨਾਟਕ ਸਾਈ ਜਾਂਦਾ।
ਉਹ ਜ਼ੋਰ ਮਾਰੂਗਾ 16 ਟਾਇਰ ਵਾਲਾ, ਇਹਨਾਂ ਨੇ ਕਿੱਥੇ ਮਾਰਨਾ?
ਚੱਲ ਕੋਈ ਨਹੀਂ, ਜ਼ੋਰ ਤਾਂ ਉਹ ਮਾਰੂਗਾ। ਉਹ ਟਰਾਲੀ ਕੱਢੋ ਯਾਰ।
ਤੂੰ ਬੈਠ ਯਾਰ, ਤੂੰ ਬੈਠ ਯਾਰ।
ਨਹੀਂ ਨਹੀਂ ਬਾਈ ਯਾਰ, ਮੈਂ ਕਾਹਨੂੰ ਬੈਠਾ ਯਾਰ ਦੱਸ।
ਓਏ ਨਾੜ ਗਿਆਰਾਂ ਨਾਲ ਇਹਨਾਂ ਧੱਕਾ ਕਰਨੀ ਨਹੀਂ ਚਾਹੀਦੀ ਇਹਦਾ ਮੁੰਡਿਆਂ ਨੂੰ ਵੜ ਦੇਣਾ ਟਾਇਰ।
ਇਹ ਓ ਯਾਰ ਢਾਈ ਵਾਲਾ ਯਾਰ ਬਾਈ ਯਾਰ, ਐ ਕਿਵੇਂ?
ਟਰੈਕਟਰ ਤੇ ਭੰਨ ਕੇ
ਉਹ ਕਿਹੜਾ ਕਵਾੜ ਆ? ਸਾਰਾ ਕੁਛ ਹੋਇਆ ਅਗਲੇ ਦਾ। ਪੰਪ ਕਿੱਥੋਂ ਕਰਾਇਆ ਮੱਛੀ ਦੱਸ ਇਹਨਾਂ ਨੂੰ। ਆਟੋ ਡੀਜ਼ਲ ਪੰਪ ਕਾਲਿਆਂ ਵਾਲੀ ਹਾਈ ਦੇ ਵਿੱਚ ਚੱਲਦਾ ਝੋਟਾ ਆਪਣਾ। ਪੰਪ ਨਾਲ ਕੋਈ ਕਮੀ ਨਹੀਂ, ਰੇਤਾ ਹੀ ਮਾੜਾ ਭੈਣ ਦੇਣਾ।
ਟਾਇਰ ਘਮਾਉਣਾ ਹਟਾ ਦੱਸੋ ਯਾਰ।
ਭਾਈ ਜਿੰਨੇ ਮਰਜ਼ੀ ਜ਼ੋਰ ਲਾ ਲਓ ਯਾਰ ਤੁਸੀਂ, ਇੱਥੋਂ ਟਰਾਲੀ ਨਹੀਂ ਕੱਢਦੇ ਇਹ।
ਬਾਈ ਕਾਲੇ ਵਾਲੇ ਦਾ ਪੰਪ ਹੋਇਆ
ਉਹ ਟਰਾਲੀ ਆਪਾਂ ਭਰਾਵਾਂਗੇ ਉੱਚੇ ਥਾਂ ਤੇ, ਉੱਥੇ ਭਰਾਉਣੇ ਆ। ਇੱਥੇ ਯਾਰ ਹੋਰ ਖੱਡਾ ਹੈ ਨਹੀਂ ਯਾਰ ਕੋਈ ਯਾਰ।
ਗਾਂਹ ਖੱਡੇ ਹੈਗੇ ਆ।
ਤੇ ਫਿਰ ਯਾਰ ਇੱਥੇ ਕਾਹਤੋਂ ਡਾਇਆ ਬਾਈ ਯਾਰ?
ਉਹਦਾ ਗਿਆਨੀ ਨੇ ਲਿਆ ਕੇ ਇੱਥੇ ਵਿਖਾ ਦੇ, ਕਹਿੰਦਾ ਇੱਥੋਂ ਲੈ ਆਓ।
ਉਹ ਯਾਰ ਹੋਰ ਕਿਹਦਾ ਭਰਾ ਯਾਰ, ਉਧਰ ਉਹ ਆ ਗਿਆ ਤੇਰਾ ਭਲਾ ਜੇ।
ਓਏ ਉਹ ਗਾਂਹ ਹੈਗੇ ਆ ਖੱਡੇ ਭਰਾ
ਓਏ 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 ਮੂੰਹ ਤਾਂ ਉਹ ਨਾ ਮਾਰ ਦੇਣਾ ਭਰਾਵਾ।
ਉਹ ਤਾਂ ਭਰਾ ਲਾਂਗੇ ਤਾਂ ਸਮਝ ਵੀ ਕੌਣ ਖੜਾ ਨਾ ਮੋਦਾ
ਉੱਥੇ ਵੀ ਸਾਲਾ ਤੁਰਨੇ ਔਖੇ ਹੈਗਾ ਰੇਤਾ ਯਾਰ।
ਬੜੀ ਬਰਾੜ ਦੀ ਬਣਾ, ਬਰਾੜ ਫੇਰ ਜ਼ੋਰ ਜਿਹਾ ਲਵਾਈ ਜਾਂਦਾ।
ਉਧਰ ਜਾ ਵੜਦੇ ਵਧ ਗਏ ਨਹਿਰ ਤੇ।
ਉਹ ਯਾਰ ਆਪਣੇ ਪਿੰਡੋਂ ਹੀ ਭਰ ਲੈਂਦੇ ਕਿੰਨੇ ਯਾਰ, ਐਵੇਂ ਇੰਨੀ ਵਾਰ ਥੋੜੋ ਕਰੇ ਫਿਰਦੇ ਆ।
ਓ ਯਾਰ ਉਦੋਂ ਕੀ ਪਤਾ ਸੀ।
ਇੱਥੇ ਤਾਂ ਭੈਣ ਪਿੰਡੇ ਹੀ ਭੰਨ
ਚੱਲ ਵੇਖੋ ਤਾਂ ਕੀ ਕਰਦੇ ਹੁਣ ਫਿਰ।
ਚੱਲ ਵੇਖਣ ਦੇ ਕੁਛ ਨੀ।
4x4 ਪਾਉਣੇ ਆ।
ਉਹ ਗੁੱਲਾ ਲਿਜਾਈ ਕਿੱਥੇ ਆ? ਇਹਦਾ ਤਾਂ ਇੱਥੇ ਦਬੀ ਗਿਆ ਸੀ, ਮੈਂ ਲੱਗਦਾ ਬਾਈ ਨੇ ਗੇਅਰ ਛੋਟਾ ਵੱਡਾ ਲਾਊਗਾ ਇਹ ਵੀ। ਬਸ
ਲੈ ਲੈ ਉਹ ਬਸ।
ਉਹ ਬੈਕ ਖਿੱਚੋ। ਟਰੈਕਟਰ ਹੀ ਨਹੀਂ ਆਇਆ ਭੈਣ ਦਾ ਨਾ ਆਪਣਾ ਵੀ, ਨਹੀਂ ਤਾਂ ਦੋ ਤਿੰਨ ਪਾਉਣੇ ਪੈਣੇ ਆ, ਫੇਰ ਚੜਾਉਣਗੇ ਇਹ। ਐਡੀ ਨਹੀਂ ਚੜਾਉਂਦੇ ਆਪਾਂ, ਉਹਦੇ ਜਾਲੀਆਂ ਲਾਈ ਜਾਂਦੇ ਆ।
ਹੋਰ ਲੈ, ਇਹ ਟਰਾਲੇ ਨਾਲ ਲੈ ਕੇ ਮਿੱਟੀ ਉੱਥੇ ਹੋਏ ਮੰਡੀ 'ਚ, ਉੱਥੋਂ ਭਰਾਂਗੇ।
ਆ ਇੱਥੋਂ ਵੀ ਨਹੀਂ ਤੁਰਦੇ ਬਾਈ। ਹਾਂ, ਉੱਥੋਂ ਭਰਾਂਗੇ।
ਸੰਗਲ ਹੈਗਾ ਤੇਰੇ ਕੋਲ ਨਹੀਂ
ਓਏ ਕਲੱਚ ਇਕੱਠੇ ਛੱਡਿਆ ਕਰੋ ਓਏ। ਓਏ ਓਏ, ਇਹਨਾਂ ਨੂੰ ਕਹ ਕਲੱਚ ਇਕੱਠੇ ਛੱਡਿਆ ਕਰੋ ਯਾਰ। ਹੁਣ ਰੇਹ ਨਹੀਂ ਦਿੰਦਾ, ਉਦੋਂ ਹਾਈ ਚ ਰਹੀ ਗਿਆ।
ਉਹ ਫੱਟੀ ਫੁੱਟੀ ਲਾਲਾ ਨਾਲ ਇਹਨੂੰ ਕਾ।
ਉਹਨੇ ਠੱਲ ਲਿਆਉਣਾ। ਓਏ ਇੱਕ ਵਾਰੀ ਗਾਂਹ ਕਰ, ਕੋਈ ਨਹੀਂ। ਹਾਂ, ਉਹ ਭਰਾਵਾ ਕਿਹਨੂੰ ਕਿਹਨੂੰ ਆਖ ਗਏ ਯਾਰ, ਕੀ ਸੁਣਦਾ ਤਾਂ ਨਹੀਂ।
ਯਾਰ ਟਰੈਕਟਰ
ਓਏ ਇਹਦਾ ਆਪ ਹਿੰਮਤ ਕਰਕੇ ਫੇਰ ਆ। ਉਹਨੇ ਵੀ ਆਪਦਾ।
ਉਹ ਤੇਰੀ ਵੀ ਬਣਾਈ ਆ, ਕੋਈ ਨਹੀਂ। ਓਏ ਓਏ, ਉਹਦੀ ਬਣਾਈ ਜੂਮ ਕਰਕੇ ਬਰਾੜ ਦੀ, ਕਿਉਂ ਬੈਠਾ ਟਿੱਬੇ ਤੇ।
ਹਾਂਜੀ।
ਬਰਾੜ ਦਾ ਚੈਨਲ ਓਏ। ਉਹ ਕਹਿ ਬਣਾਈ, ਮੈਂ ਕਿਹਾ ਉਹ ਬਾਈ ਚੈਨਲ ਵਾਲਾ ਬੰਦਾ।
ਓਏ ਹੁਣ ਖਿੱਚੋ, ਬਿਨਾਂ ਗੱਲ ਉਲਝਾਈ ਬੈਠਾ ਜਾਵਾਂ।
ਤੇਲ ਖੁੱਲਾ ਚੱਲ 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 ਚੱਲ, ਜਾਣ ਦੇ, ਤੁਰ ਗਿਆ ਤੁਰ ਗਿਆ। ਮਰਨ ਲੱਗ ਪਿਆ।
ਜਾਣ ਦੇ, ਜਾਣ ਦੇ, ਕੋਈ ਨਹੀਂ, ਕੋਈ ਨਹੀਂ, ਤੁਰ ਪਿਆ।
ਭੈਣ ਦਾ ਫੜਨਾ ਜਾਵੇ 4x4 ਦੇ।
ਅੱਛਾ ਓਏ।
ਹੁਣ ਰੌਲਾ ਤਾਂ ਇਹ ਤੁਰੇ ਜਾਂਦੇ, ਟਰੈਕਟਰ ਤਾਂ ਤੁਰੇ ਜਾਂਦੇ ਆ।
ਤੁਰੇ ਤਾਂ ਯਾਰ।
ਓਏ ਲੈਫਟ ਲੁਫਟ ਲਵਾ ਦਿਓ ਉਹਦੀ ਵੀ।
ਹੋਰ ਉਹ ਲੈਫਟ ਛੱਡੋ ਹਾਂ ਇਕੱਠੇ ਯਾਰ।
ਉਹਦੀ ਲੱਗਦੀ ਨਹੀਂ।
ਉਹ ਯਾਰ ਪਾਸੇ ਮਾਰ ਮਾਰੀ ਬਹਿ ਜਾਂਦਾ ਟਰੈਕਟਰ ਯਾਰ। ਜਾਣ ਦੇ ਯਾਰ, ਉਹ ਤੁਰਦੇ ਆ, ਤੁਰੇ ਜਾਣ ਦੇ ਯਾਰ, ਤੁਰਦੇ ਆ, ਤੁਰੇ ਆ, ਕੁਛ ਨੀ ਹੁੰਦਾ ਯਾਰ। ਪਾੜ ਤਾਂ ਪੱਟਣਗੇ ਜਿੰਨੀ ਪੱਟਦੇ ਆ, ਤੁਰੇ ਆਉਣ ਦੇ। ਜਿੰਨਾ ਚਿਰ ਤੁਰਦੇ ਆ ਤੁਰੇ ਜਾਣ ਦੇ, ਕੁਛ ਨੀ ਹੁੰਦਾ ਯਾਰ। ਆਹ ਟਰੈਕਟਰ ਵੇਖ, ਇੰਚ ਇੰਚ ਤੁਰੇ ਜਾਂਦਾ।
ਹਾਂ, ਪੂਰਾ ਹੀ ਤੁਰਿਆ ਆਉਂਦਾ।
ਤੁਰਨ ਦੇ, ਤੁਰਨ ਦੇ, ਕੋਈ ਨੀ। ਉਹ ਹੁਣ ਬੈਕ ਜਾਊਗਾ।
ਓ ਬੈਕ ਕਰਾ ਦੇ ਬਾਈ ਯਾਰ, ਬੈਕ ਕਰਾ ਦੇ।
ਹੁਣ ਬੈਕ ਪਾਓ, ਬੈਕ।
ਮੈਂ ਨਾ ਜਾਣ ਦੇ, ਜਾਣ ਦੇ, ਕੋਈ ਦਾ
ਆਹ ਬਾਲਾ ਟੇਢਾ ਚੜੀ ਜਾਂਦਾ ਨਾ ਆਇਆ ਦਾ। ਓਏ ਆਂਟ ਕੱਢੀ ਚੱਲ ਵੀਰੇ, ਆਂਟ।
ਉਹ ਟਰਾਲੀ ਦੀ ਆੜ ਕੱਢ ਦੇ।
ਆਹ ਜਮਾ ਥੱਲੇ ਵੜ ਗਿਆ।
ਕਿਹੜਾ ਸੰਗਲ ਟਾਈਟ ਕਰ ਦੂ ਇਹ?
ਲੈ
ਕਰਤਾ ਅਸੀਂ ਇਹੀ ਚਲਾਉਣੇ ਆ।
ਇਹ ਜਮਾ। ਓ ਬੈਕ ਪਾਓ ਯਾਰ।
ਜ਼ੋਰ ਨਾਲ ਰੇਤੇ ਚ ਨਹੀਂ ਕੱਢਦਾ ਕਹਿੰਦਾ।
ਟਰੈਕਟਰ ਆਪਾਂ ਪਟਾਕ ਦੇਣੇ ਕਢਾ ਦਈਏ ਜੇ ਸੁਣਦੇ ਹੁਣ ਤਾਂ। ਸਾਰੇ ਟਰੈਕਟਰ ਬੰਦ ਕਰੋ, ਕਮਾਂਡ ਇੱਥੋਂ ਅਸੀਂ ਦੇਵਾਂਗੇ। ਟਰੈਕਟਰ ਨਿਕਲੇ ਆਪਣੀ ਗਰੰਟੀ ਆ।
ਪਤਾ ਹੀ ਆ ਬਾਈ ਯਾਰ।
ਕੋਈ ਨਹੀਂ ਸੁਣਦੇ ਬਾਈ, ਜਿਵੇਂ ਕਰਦੇ ਕਰਨ।
ਕਮਾਂਡ ਮੇਰਾ ਕੋਲ ਕਮਾਂਡ ਆ ਗਈ ਉਹਦੇ ਰੋਕ ਦੇ ਬਾਈ।
ਚਲੋ ਆਦੇ ਜੇ ਹੈਗਾ ਸਾਫ ਤਾਂ ਇਹਦਾ ਸਿੱਟੇ ਹੀ ਘਦੇ ਜਾ ਕੇ ਪਤੰਦਰਾਂ ਨੇ। ਐਂ ਰੱਖ ਇਹਨੂੰ ਯਾਰ,
ਬਣਾਉਂਦਾ ਜੱਗੇ ਕੋਲ ਹੁਣ ਘਰ ਕੋਈ ਵੇਖ।
ਆਈ ਜਾਊਗਾ ਯਾਰ, ਗੱਲ ਕਿਹੜੀ ਆ
ਫੜ ਗਿਆ।
ਯਾਰ। ਰੇਤੇ ਚ ਕਰਦਾ ਉਹ ਖੜ ਜਾ ਹੁਣ ਯਾਰ, ਦੋ ਪਾਓ ਭੈਣ ਚੋ ਅਸਲ ਚ।
ਕੱਲਾ ਨਾ ਛੱਡੀ ਉਹਨਾਂ ਨੂੰ ਕਿਹਾ ਯਾਰ।
ਉਹ ਤਾਂ ਯਾਰ ਐਂ ਖੜ ਜਾਂਦਾ ਲੈ 4x4 ਵੀ ਯਾਰ।
ਉਹ ਤਾਂ ਸਲਿੱਪ ਮਾਰ ਕੇ ਖੜ ਜਾਂਦਾ ਨਾ।
ਰੇਤੇ ਦਾ ਜਮਾਂ ਹੀ ਫੇਲ।
ਤੇ ਹੁਣ ਤਾਂ ਲੀਹ ਪੱਕੀ ਚ ਆ ਗਿਆ ਵਧੀਆ। ਹੋਰ ਪਰ ਉਹ ਟਰਾਲਾ ਹੁਣ ਕੋਈ ਚੱਕਰ ਨਹੀਂ।
ਟਰਾਲਾ ਭਰ ਕੇ ਨਾ ਇੱਥੋਂ ਜਿਹੜਾ ਰਹਿ ਗਿਆ ਉਹ ਬੰਨ ਜਾਣੀ ਰੱਖੀ ਬੈਠੇ ਉੱਥੇ।
ਆ ਉੱਥੋਂ ਪਾ ਲਾਂਗੇ।
ਉੱਥੋਂ ਟਰੈਕਟਰ
ਟਰਾਲਾ ਤਾਂ ਸੂਹ ਹੀ ਤੁਰ ਪਣਾ ਸੀ, ਮੇਰੇ ਲਾਹ ਦਾ ਵੇ ਕਿੱਡਾ ਸੋਹਣਾ।
ਨਹੀਂ, ਰਾਹ ਦਾ।
ਉਹਦੇ ਪਿੱਛੇ ਪਈ ਆ ਯਾਰ।
ਉਹ ਧੱਕਾ ਲਾ, ਉਹ ਧੱਕਾ ਲਾਉਣੇ ਅਸੀਂ, ਚਲੋ ਤੋੜ ਲਓ।
ਲੈ ਵੀ ਮਿੱਤਰੋ, ਮਸਾਂ ਕੱਢ ਕੇ ਲਿਆਇਆ ਰੇਤਾ ਸੀ, ਬਹੁਤ ਜ਼ੋਰ ਲੱਗਿਆ ਮੁੰਡਿਆਂ ਦਾ, ਪਰ ਬੰਦੇ ਸਾਰੇ ਇਸ ਵੇਲੇ ਸੌਂਦੇ ਨਹੀਂ, ਕੌਲ ਕੁੱਟੀ ਗਏ ਤੇ ਤਾਂ ਕਰਕੇ ਟਾਈਮ ਬਹੁਤ ਲੱਗ ਗਿਆ। ਟਰਾਲੀ ਦਾ ਵੇਖ ਲਓ 12 ਫੁੱਟੀ ਤੇ ਅੱਧੀ ਹਜੇ ਇੱਥੋਂ ਭਰਾਂਗੇ, ਅੱਧੀ ਸੀ ਥੱਲਿਓਂ, ਪਰ ਸੀ ਸਾਲਾ ਰੇਤਾ ਹੀ, ਤੁਰੇ ਜਾਂਦੇ ਸਲਿੱਪ ਮਾਰ ਕੇ ਬੈਠੀ ਜਾਂਦੇ ਟਰੈਕਟਰ। ਹੁਣ ਫੁੱਲ ਕਰਕੇ ਜਾਣ ਵਾਲੇ ਚੈੱਕ ਹੋ ਜਾਊਗਾ।
ਮੋਟਰਸਾਈਕਲ ਟੰਗੀਆਂ ਵੀਆਂ ਦੋ।